ਮੇਰਾ ਨਾਮ ਸਜੀਤ ਕੋਰੇ ਹੈ ਜੀ ਤੇ ਜਿਸ ਤਰ੍ਹਾਂ ਅਸੀਂ ਆਪਾਂ ਦੇਖ ਰਹੇ ਹਾਂ ਕਿ ਪਿਛਲੇ ਕੁਝ ਦਿਨਾਂ ਤੋਂ ਬਹੁਤ ਜ਼ਿਆਦਾ ਠੰਡ ਪੈ ਰਹੀ ਹੈ ਧੁੰਦ ਬਹੁਤ ਜ਼ਿਆਦਾ ਪੈ ਰਹੀ ਹੈ ਔਰ ਸੂਰਜ ਵੀ ਆਪਾਂ ਨੂੰ ਕਿਤੇ ਹੀ ਦੇਖਣ ਨੂੰ ਮਿਲਦਾਗਾ ਤਾਂ ਉਸ ਤਰੀਕੇ ਨਾਲ ਹੀ ਅਸੀਂ ਆਪਣਾ ਜਾਨਵਰਾਂ ਦੇ ਔਰ ਪੰਛੀਆਂ ਦੇ ਲਈ ਪੂਰੇ ਪ੍ਰੋਪਰ ਤਰੀਕੇ ਨਾਲ ਪ੍ਰਬੰਧ ਕੀਤੇ ਹੋਏ ਨੇ ਜਿਸ ਤਰ੍ਹਾਂ ਲੈਪਰਡਸ ਦੇ ਲਈ ਆਪਾਂ ਹੀਟਰ ਲਗਾਏ ਨੇ ਔਰ ਬਾਕੀ ਜਿਵੇਂ ਜਾਨਵਰਾਂ ਔਰ ਪੰਛੀਆਂ ਦੇ ਲਈ ਜਿਵੇਂ ਪੋਲੀ ਸ਼ੀਟਸ ਵਗੈਰਾ ਲੱਗੀਆਂ ਹੋਈਆਂ ਤਾਂ ਕਿ ਹਵਾ ਨਾ ਕ੍ਰੋਸ ਹੋਵੇ ਔਰ ਪ੍ਰਾਲੀ ਦਾ ਪੂਰਾ ਪ੍ਰਬੰਧ ਕੀਤਾ ਹੋਇਆ ਆਪਾਂ ਛੱਪਰ ਪਾਏ ਹੋਏ ਨੇ ਉਹਨਾਂ ਨੂੰ ਔਰ ਇਹਨਾਂ ਨੂੰ ਲੀਵਰ ਸਿਸਟਮ ਨੂੰ ਸੈੱਟ ਰੱਖਣ ਵਾਸਤੇ ਸਰ ਇਹਨਾਂ ਦੀ ਇਮਿਊਨਿਟੀ ਬੂਸਟ ਕਰਨ ਵਾਸਤੇ ਆਪਾਂ ਇਹਨਾਂ ਨੂੰ ਮਲਟੀ ਵਿਟਾਮਿਨਸ ਕੈਲਸ਼ੀਅਮ ਲੀ 52 ਵਗੈਰਾ ਟਾਈਮ-ਟਾਈਮ ਤੇ ਦਿੰਦੇ ਰਹਿੰਦੇ ਆ। ਮਣ ਕਿੰਨਾ ਕ ਫਰਕ ਪਿਆ ਇਹ ਫੰਦੇ ਕਰਨ ਲੋਕਾਂ ਨੇ ਆਉਂਦੇ ਆ। ਅ ਸਰ ਹੈ ਵੈਸੇ ਤੁੰਦ ਦੇ ਕਾਰਨ ਸਰਾਵਾ ਜੀ ਦਾ ਬਹੁਤ ਫਰਕ ਪੈ ਜਾਂਦਾ ਤਾਂ ਹੈਗਾ ਫਰਕ ਕਾਫੀ ਦੇਖਣ ਨੂੰ ਮਿਲਦਾ ਸਰ ਕਿੰਨੇ ਮੈਡਮ ਪਹਿਲਾਂ ਕਿੰਨੇ ਜੀ ਹੁਣ ਕਿੰਨੇ ਕਰ ਰਹੇ ਜੀ ਅ ਤਕਰੀਬਨ ਤੁਸੀਂ ਮੰਨ ਲਓ ਜੇ ਪਹਿਲਾਂ 1000 ਤੋਂ 1200 ਦੇ ਲਗਭਗ ਵਿਜ਼ਿਟਰਸ ਆਉਂਦੇ ਸੀ ਤਾਂ ਹੁਣ ਮੰਨ ਲਓ 4 ਤੋਂ 500 ਦੇ ਉਹਨਾਂ ਦੀ ਕਲੈਕਸ਼ਨ ਹੈ ਜੀ ਜੀ ਤੇ ਜੀ ਮੈਡਮ ਗੱਲ ਕਰੀਏ ਇੱਥੇ ਜੇ ਵਿਜ਼ਿਟਰ ਖੰਡ ਪੈ ਰਹੀ ਹੈ ਕੋਈ ਪੰਛੀ ਆ ਜਾਨਵਰ ਬਿਮਾਰ ਹੁੰਦਾ ਕੋਈ ਵੈਟਰਨ ਡਾਕਟਰ ਤਾਂ ਤੁਸੀਂ ਤੁਹਾਨੂੰ ਕਿੱਥੇ ਆਇਆ ਜੀ ਇੱਥੇ ਅ ਸਰ ਨਹੀਂ ਆਪਣੇ ਕੋਲੇ ਕੋਈ ਵੈਟਨਰੀ ਡਾਕਟਰ ਨਹੀਂ ਹੈਗਾ ਆਪਣੇ ਕੋਲੇ ਇੱਕ ਵਿਜ਼ਿਟਿੰਗ ਡਾਕਟਰ ਨੇ ਜੋ ਟਾਈਮ-ਟਾਈਮ ਤੇ ਇਹਨਾਂ ਨੂੰ ਚੈੱਕ ਕਰਦੇ ਨੇ ਟਾਈਮ-ਟਾਈਮ ਤੇ ਇੱਥੇ ਵਿਜ਼ਿਟ ਕਰਦੇ ਰਹਿੰਦੇ ਨੇ ਜੇ ਆਪਾਂ ਨੂੰ ਜਾਨਵਰ ਨੂੰ ਦੇ ਕਿਸੇ ਵੀ ਟਰੀਟਮੈਂਟ ਦੀ ਆਪਣੀ ਲੋੜ ਪੈਂਦੀ ਹੈ ਤਾਂ ਆਪਾਂ ਇੱਥੇ ਪੋਲੀਕਲੀਨਿਕ ਬਠਿੰਡਾ ਵਿਖੇ ਆਪਾਂ ਜਾਨਵਰਾਂ ਨੂੰ ਇਲਾਜ ਦੇ ਲਈ ਲੈ ਕੇ ਜਾਂਦੇ ਹਾਂ ਮੰਗ ਕਰ ਦਿਓ ਤੁਸੀਂ ਮੈਨੂੰ ਹਾਂ ਬਿਲਕੁਲ ਸਰ ਇੱਥੇ ਇੱਕ ਵੈਟਨਰੀ ਡਾਕਟਰ ਜ਼ਰੂਰ ਹੋਣਾ ਚਾਹੀਦਾ ਹੈ